ਸਾਡੀਆਂ ਜਿਹੜੀਆਂ ਬੁਨਿਆਦੀ ਲੋੜਾਂ ਨੇ, ਹਰ ਇੱਕ ਸਾਡੀ ਲੋੜ ਨੂੰ ਲੋੜ ਨਹੀਂ ਰਹਿਣ ਦਿੰਦਾ। ਹੁਣ ਖੁਰਾਕ ਦੀ ਲੋੜ ਕਿੰਨੀ ਆ? ਜਿਸ ਤਰ੍ਹਾਂ ਦੀ ਅੱਜ ਕੱਲ੍ਹ ਜ਼ਿੰਦਗੀ ਆ ਕਿ ਸਾਰਾ ਦਿਨ ਆਪਾਂ ਬੈਠਣਾ, ਮੇਰਾ ਖਿਆਲ ਆ 4-5 ਰੋਟੀਆਂ ਤੋਂ ਵੱਧ ਤੁਹਾਡੀ ਲੋੜ ਨਹੀਂ ਹੈ। 2-3 ਕੌਲੀਆਂ ਦਾਲ ਸਬਜ਼ੀ ਤੋਂ ਵੱਧ ਤੁਹਾਡੀ ਲੋੜ ਨਹੀਂ ਹੈ। ਜਿਸ ਤਰ੍ਹਾਂ ਦੀ ਸਾਡੀ ਅੱਜ ਜ਼ਿੰਦਗੀ ਆ, ਅੱਜ ਅਸੀਂ ਕੋਈ ਹਲ ਨਹੀਂ ਵਾਹੁੰਦੇ, ਅੱਜ ਅਸੀਂ ਕੋਈ ਪਹਿਲੇ ਟਾਈਮ ਵਾਂਗੂ ਜਿੱਦਾਂ ਖੂਹਾਂ ਚੋਂ ਪਾਣੀ ਕੱਢਦੇ ਸੀ ਉਹ ਨਹੀਂ ਕਰਦੇ। ਪਰ ਅੱਜ ਸਾਡੀ ਖਾਣ ਦੀ ਹਵਸ ਕਿੰਨੀ ਵੱਧ ਚੁੱਕੀ ਆ। ਤੁਸੀਂ ਦੇਖੋ ਕਿ ਬਾਜ਼ਾਰਾਂ 'ਚ ਚਲੇ ਜਾਓ ਤਾਂ ਕਿਤੇ ਤਰ੍ਹਾਂ ਤਰ੍ਹਾਂ ਦੇ, ਮਤਲਬ ਅੱਗੇ ਅੱਗੇ ਹੁੰਦਾ ਸੀ ਕਦੇ ਦਿਨ ਤਿਉਹਾਰ ਦੇ ਉੱਤੇ ਲੱਡੂ ਬਣਨੇ, ਜਲੇਬੀਆਂ ਬਣਨੀਆਂ, ਵਿਆਹ ਸ਼ਾਦੀ ਦੇ ਉੱਤੇ ਮੇਰਾ ਖਿਆਲ ਆ ਖੰਡ ਘਿਓ ਜਾਂ ਸ਼ੱਕਰ ਹੋਣੀ। ਤੇ ਹੁਣ ਸੋਚਣ ਦੀ ਗੱਲ ਇਹ ਹੈ ਕਿ ਕੀ ਉਹ ਚੀਜ਼ਾਂ ਘੱਟ ਗੁਣਕਾਰੀ ਨੇ? ਸੋ ਇਸ ਤਰ੍ਹਾਂ ਦੇ ਨਾਲ ਅੱਜ ਤਰ੍ਹਾਂ ਤਰ੍ਹਾਂ ਦੇ ਰੈਸਟੋਰੈਂਟ ਖੁੱਲ੍ਹ ਰਹੇ ਨੇ। ਸੋ ਚਾਹੇ ਉਹ ਖਾਣ ਦੀ ਖੇਤਰ ਆ, ਚਾਹੇ ਪਹਿਨਣ ਦਾ ਖੇਤਰ ਆ, ਮਕਾਨਾਂ ਦਾ ਖੇਤਰ ਲਾ ਲਓ ਤੁਸੀਂ, ਮਕਾਨਾਂ ਦੇ ਹਰ ਖੇਤਰ ਦੇ ਵਿੱਚ ਇੱਕ ਇਹਨੂੰ ਮੈਂ ਹਵਸ ਕਹੂੰਗਾ। ਲੋੜ, ਜੋ ਲੋੜ ਆ ਉਹ ਜ਼ਿੰਦਗੀ ਦਿੰਦੀ ਆ, ਲੋੜ ਜ਼ਿੰਦਗੀ ਦੀ ਜ਼ਰੂਰਤ ਆ, ਲੋੜ ਜ਼ਿੰਦਗੀ ਨੂੰ ਕਾਇਮ ਰੱਖਦੀ ਆ। ਹਵਸ ਇੱਕ ਅੱਗ ਆ, ਹਵਸ ਸਾਨੂੰ ਸਾੜ ਕੇ ਰਾਖ ਕਰਦੀ ਆ, ਹਰ ਇੱਕ ਨੂੰ ਸਾੜ ਕੇ ਰਾਖ ਕਰਦੀ ਆ। ਹਵਸ ਤੇ ਲੋੜ ਦੀ ਜਿਹੜਾ ਫਰਕ ਆ, ਇਸ ਨੂੰ ਸਮਝਣਾ ਜ਼ਰੂਰੀ ਆ। ਸੋ ਇਸ ਤਰ੍ਹਾਂ ਦੇ ਨਾਲ ਹੁਣ ਤੁਸੀਂ ਲਾਓ, ਸੋ ਇਸ ਦੇ ਵਿਸਤਾਰ ਦੇ ਵਿੱਚ ਅਸੀਂ ਜਿੰਨਾ ਮਰਜ਼ੀ ਚਲੇ ਜਾਈਏ। ਹੁਣ ਮੈਂ ਹਸਪਤਾਲ ਬੈਠਾ, ਮੇਰੇ ਕੋਲ ਲੋਕੀ ਦਾ ਹਮੇਸ਼ਾ ਮਰੀਜ਼ ਆਇਆ ਕਹਿੰਦੇ ਨੇ, ਡਾਕਟਰ ਸਾਹਿਬ ਇੱਕ ਤਾਕਤ ਦੀ ਦਵਾਈ ਜ਼ਰੂਰ ਲਿਖ ਦਿਓ। ਮੇਰੀ ਸਾਰੀ ਉਮਰ ਲੰਘ ਗਈ ਇਹ ਕਹਿੰਦੇ ਦੀ ਬਈ ਜਿਹੜਾ ਤਾਕਤ ਆ ਉਹ ਕੈਪਸੂਲ, ਗੋਲੀ ਜਾਂ ਜਿਹੜੀਆਂ ਮਿੱਠੇ ਸ਼ਰਬਤਾਂ 'ਚ ਨਹੀਂ ਹੈ। ਜੋ ਤਾਕਤ ਪਿਆਰ ਨਾਲ ਮਾਂ ਵੱਲੋਂ ਬਣਾਈ ਹੋਈ ਰੋਟੀ 'ਚ ਪਰਿਵਾਰ ਦੇ ਵਿੱਚ ਬਹਿ ਕੇ ਖਾਣ ਨਾਲ ਮਿਲਦੀ ਆ, ਉਹ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ। ਜੋ ਤਾਕਤ ਤੁਹਾਨੂੰ ਭਾਈਚਾਰੇ 'ਚ ਆਪਸੀ ਸੰਬੰਧਾਂ ਤੋਂ ਮਿਲਦੀ ਆ, ਉਹ ਤੁਹਾਨੂੰ ਕਿਤੇ ਨਹੀਂ ਮਿਲ ਸਕਦੀ। ਪਰ ਇਹ ਅਜਿਹਾ ਮਾਹੌਲ ਆ, ਅਜਿਹਾ ਦੌਰ ਪੈਦਾ ਕੀਤਾ ਹੋਇਆ, ਇੱਥੇ ਆ ਕੇ ਮੀਡੀਆ ਦਾ ਰੋਲ ਆ ਜਾਂਦਾ। ਮੈਂ ਇਹ ਸਮਝਦਾ ਕਿ ਜਿਹੜਾ ਇਹ ਅੰਨ੍ਹਾ ਮੁਨਾਫਾ, ਉਹਦੀ ਜਿਹੜੀ ਹਵਸ ਆ, ਉਹਦੀ ਹਵਸ ਦੇ ਵਿੱਚ ਸਮੁੱਚੇ ਸਮਾਜ ਨੂੰ ਲਪੇਟ 'ਚ ਕਿਵੇਂ ਲੈਣਾ, ਉਹਦੇ ਵਾਸਤੇ ਇਸ ਅੰਨ੍ਹੇ ਮੁਨਾਫੇ ਨੇ ਮੀਡੀਆ ਨੂੰ, ਅੱਜ ਬਹੁਤਾ ਮੀਡੀਆ ਮੁੱਖ ਰੂਪ ਦੇ ਵਿੱਚ ਉਹਦਾ ਸੇਵਾਦਾਰ ਬਣ ਚੁੱਕਿਆ।
ਤੁਸੀਂ ਅਖਬਾਰਾਂ ਦੇ ਵਿੱਚ ਦੇਖੋ, ਕਿਤੇ ਵੀ ਦੇਖੋ, ਇੱਦਾਂ ਦੇ ਕੱਪੜੇ ਦਿਖਾਏ ਜਾਂਦੇ ਨੇ ਵੀ ਸਲਮਾਨ ਖਾਨ ਦੇ ਆਹ ਕੱਪੜਾ ਪਾਇਆ, ਤੁਹਾਨੂੰ ਐਂ ਲੱਗਣ ਲੱਗ ਜਾਂਦੇ ਨੇ ਵੀ ਪਤਾ ਨਹੀਂ ਕੱਪੜੇ ਪਾ ਕੇ ਮੈਂ ਵੀ ਸਲਮਾਨ ਖਾਨ ਬਣ ਜੂ। ਇਸੇ ਤਰ੍ਹਾਂ ਦੇ ਨਾਲ ਅੱਗੇ ਦੇਖੋ ਕੀ ਹੁੰਦਾ ਸੀ, ਹਰ ਚੀਜ਼ ਦੇ ਵਿੱਚ ਅੱਗੇ ਕੀ ਰਹਿੰਦੀ ਨਹੀਂ ਸੀ ਦੁਨੀਆ। ਮੀਡੀਆ ਦੇ ਸਾਹਮਣੇ ਤੁਸੀਂ ਲਾਓ, ਮੈਨੂੰ ਤਾਂ ਆਪਣੇ ਖੇਤਰ ਦਾ ਪਤਾ, ਡਾਕਟਰੀ ਖੇਤਰ ਦਾ ਜਿਹੜਾ ਮੀਡੀਆ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਮੀਡੀਆ ਇੰਨਾ ਕੰਟਰੋਲਡ ਆ ਕਿ ਉਹ ਜੇ ਡਾਕਟਰ ਚਾਹੇ ਕੋਈ ਪੜ੍ਹ ਕੇ ਮਰੀਜ਼ਾਂ ਦਾ ਫਾਇਦਾ ਕਰਾਂ ਤਾਂ ਉਹ ਇੰਨਾ ਮਹਿੰਗਾ ਕਿ ਉਹ ਖਰੀਦ ਨਹੀਂ ਸਕਦਾ। ਜਿਹੜੇ ਇੰਟਰਨੈਸ਼ਨਲ ਜਰਨਲ ਪੜ੍ਹ ਕੇ 700-800 ਕਿਤਾਬਾਂ, 700-800 ਜਰਨਲ ਇਕੱਠੇ ਹੋ ਕੇ ਉਹਨਾਂ ਦਾ ਪਾਸਵਰਡ ਹੈ ਕਈ ਕਰੋੜਾਂ ਦਾ, ਕਈ ਕਰੋੜ ਦਾ ਤਾਂ ਪਾਸਵਰਡ ਮਿਲਦਾ। ਜੇ ਤੁਹਾਡੇ ਕੋਲ ਪਾਸਵਰਡ ਆ ਤਾਂ ਤੁਸੀਂ ਉਹ ਲਓ। ਸੋ ਜਿਹੜਾ ਇੱਕ ਮੀਡੀਆ ਦਾ ਰੋਲ ਆ, ਮੀਡੀਆ ਦਾ ਰੋਲ ਆ ਕਿ ਮਨੁੱਖ ਦੀ ਸੇਵਾ ਕਰਨਾ, ਸਮਾਜ ਦੀ ਸੇਵਾ ਕਰਨਾ। ਸਮਾਜ ਦੇ ਵਿੱਚ ਜੋ ਵੀ ਅਸੀਂ ਅੱਜ ਖਾ ਪੀ ਰਹੇ ਹਾਂ, ਹਜ਼ਾਰਾਂ ਸਾਲਾਂ ਦੀ ਮਿਹਨਤ ਤੋਂ ਬਾਅਦ ਜੰਗਲਾਂ ਦੇ ਵਿੱਚੋਂ ਕਿਸ ਤਰ੍ਹਾਂ ਕਿਸ ਤਰ੍ਹਾਂ ਔਖੇ ਹੋ ਕੇ, ਕਿਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਇਹ ਚੀਜ਼ਾਂ ਸਾਡੇ ਤੱਕ ਆਈਆਂ ਨੇ। ਸੋ ਅਨੇਕਾਂ ਲਾਭਕਾਰੀ ਚੀਜ਼ਾਂ ਨੇ ਜਿਹੜੀਆਂ ਸਾਡੇ ਖੋਜੀਆਂ ਨੇ ਪੈਦਾ ਕੀਤੀਆਂ ਨੇ। ਮੀਡੀਆ ਦੀ ਲੋੜ ਇਹ ਆ, ਮੀਡੀਆ ਦਾ ਫਰਜ਼ ਇਹ ਬਣਦਾ ਕਿ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਸੌਖਾ ਬਣਾ ਸਕਣ, ਉਹਨਾਂ ਦੇ ਉੱਤੇ ਧਿਆਨ ਕੇਂਦਰਿਤ ਕਰੇ। ਪਰ ਅਜਿਹਾ ਨਹੀਂ ਹੋ ਰਿਹਾ, ਅਜਿਹਾ ਨਹੀਂ ਹੋਣਾ, ਕਿਉਂਕਿ ਇਹ ਇੱਕ ਅਲੱਗ ਵਿਸ਼ਾ। ਮੇਰੀ ਗਰਗ ਜੀ ਨਾਲ ਗੱਲ ਹੋ ਰਹੀ ਸੀ, ਗਰਗ ਜੀ ਗੱਲ ਕਰ ਰਹੇ ਸੀ ਕਿ ਬਿਮਾਰੀ ਤੇ ਇਲਾਜ ਦੋ ਅਲੱਗ-ਅਲੱਗ ਚੀਜ਼ਾਂ ਨੇ। ਅਸੀਂ ਸਿਰਫ ਬਿਮਾਰੀ ਦੀ ਗੱਲ ਕੀਤੀ ਆ, ਇਹਦਾ ਇਲਾਜ ਕੀ ਹੋਵੇ ਉਹ ਇੱਕ ਅਲੱਗ ਵਿਸ਼ਾ, ਉਹ ਤਾਂ ਮੇਰੀ ਵੀ ਸਮਝ ਨਹੀਂ ਹੈ, ਪਰ ਬਿਮਾਰੀ ਸਾਡੇ ਸਾਰਿਆਂ ਦੇ ਸਾਹਮਣੇ ਹੈ। ਤੇ ਕੁਛ ਹੱਦ ਤੱਕ ਮੈਂ ਤੁਹਾਨੂੰ ਇੱਕ ਸੁਝਾਅ ਦੇਣਾ ਚਾਹੂੰ, ਸ਼ਾਇਦ ਆਪਣੇ ਸ਼ਾਇਦ ਕੰਮ ਕਰੇ ਵਿਅਕਤੀਗਤ ਜ਼ਿੰਦਗੀ ਦੇ ਵਿੱਚ, ਕਿ ਆਪਣੀ ਜ਼ਿੰਦਗੀ ਨੂੰ ਜੋ ਮੈਂ ਸਮਝਦਾ ਕਿ ਜ਼ਿੰਦਗੀ 'ਚ ਜੋ ਖੁਸ਼ੀ ਆ, ਜੋ ਸ਼ਾਂਤੀ ਆ, ਉਹਨੂੰ ਜ਼ਿੰਦਗੀ ਨੂੰ ਜਿੱਦਾਂ ਬੇਤਾਬ ਜੀ ਦਾ ਇਸ ਬਹੁਤ ਯੋਗਦਾਨ। ਬੇਤਾਬ ਜੀ ਨੇ ਸਾਰੀ ਉਮਰ, ਜਿੰਨੇ ਮੇਰੇ ਦੋਸਤ ਜਾਣਦੇ ਨੇ, ਉਹਨਾਂ ਨੇ ਇਸ ਕੰਜ਼ਿਊਮਰਿਜ਼ਮ ਨੂੰ ਆਪਣੇ ਨੇੜੇ ਨਹੀਂ ਢੁੱਕਣ ਦਿੱਤਾ। ਉਹਨਾਂ ਦੀ ਜ਼ਿੰਦਗੀ ਬੜੀ ਸਾਫ਼ ਸਾਦੀ ਸੀ। ਉਹਦਾ ਕਾਰਨ ਮੈਂ ਇਹ ਸਮਝਦਾ ਕਿ ਜਿਹੜੀ ਅੰਦਰੂਨੀ ਅਮੀਰੀ ਆ, ਬੇਤਾਬ ਜੀ ਜ਼ਿੰਦਗੀ ਨੂੰ ਮਾਣਦੇ ਸੀ। ਦੇਖੋ, ਖੁਸ਼ੀ ਦੀ ਲੋੜ ਸਾਨੂੰ ਸਾਰਿਆਂ ਨੂੰ ਆ, ਅਸੀਂ ਸਾਰੇ ਆਨੰਦ ਚਾਹੁੰਦੇ ਹਾਂ, ਪਰ ਉਹ ਆਨੰਦ ਜੇ ਸਾਨੂੰ ਜ਼ਿੰਦਗੀ 'ਚ ਮਿਲਣ ਲੱਗ ਜਾਵੇ, ਜੇ ਅਸੀਂ ਜਿੱਦਾਂ ਹੁਣ ਮੈਂ ਡਾਕਟਰ ਹਾਂ, ਜੇ ਮੈਨੂੰ ਡਾਕਟਰੀ ਕਿੱਤਾ ਕਰਦੇ ਹੋਏ ਆਨੰਦ ਨਹੀਂ ਆਉਂਦਾ, ਤਾਂ ਮੈਨੂੰ ਉਹ ਰੈਸਟੋਰੈਂਟ ਜਾ ਕੇ ਆਨੰਦ ਨਹੀਂ ਆ ਸਕਦਾ। ਜੇ ਇੱਕ ਅਧਿਆਪਕ ਆ, ਜੇ ਉਹਨੂੰ ਅਧਿਆਪਕ ਦਾ ਕਿੱਤਾ ਕਰਦੇ ਹੋਏ ਆਨੰਦ ਨਹੀਂ ਆਉਂਦਾ, ਤਾਂ ਉਹ ਮਹਿੰਗੀ ਤੋਂ ਮਹਿੰਗੀ ਪੁਸ਼ਾਕ ਪਾ ਕੇ ਵੀ ਆਨੰਦ ਨਹੀਂ ਲੈ ਸਕਦਾ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ ਸਾਡੀ ਡਿਊਟੀ ਲੱਗਦੀ ਆ, ਸਮਾਜ ਦੇ ਵਿੱਚ ਵਿਚਰਦੇ ਹੋਏ, ਆਪਣੀ ਡਿਊਟੀ ਕਰਦੇ ਹੋਏ, ਫਿਰ ਸਾਨੂੰ ਜਿਹੜੀ ਆਨੰਦ ਦੀ ਪੂਰਤੀ ਆ, ਉਹਦੇ ਲਈ ਜਗ੍ਹਾ ਜਗ੍ਹਾ ਭਟਕਣਾ ਨਹੀਂ ਪਏਗਾ। ਸੋ ਇਹ ਹੈ ਵਿਅਕਤੀਗਤ ਤੌਰ ਤੇ ਹੱਲ, ਪਰ ਅਸਲ ਦੇ ਵਿੱਚ ਜੋ ਉਪਭੋਗਤਾਵਾਦ ਦਾ ਹੱਲ ਆ, ਉਹ ਸਮਾਜਿਕ ਆ। ਕਾਫੀ ਜਿਹੜੀ ਮਤਲਬ ਸਮੱਸਿਆਵਾਂ ਦਾ ਹੱਲ ਜਿਹੜਾ ਹੁੰਦਾ, ਉਹ ਸਮਾਜਿਕ ਹੱਲ ਹੁੰਦਾ। ਉਹ ਹੱਲ ਤਾਂ ਚਲੋ ਸਮਾਜ ਨੇ ਕਰਨਾ, ਜੋ ਵੀ ਸਮਾਜ ਦੇ ਵਿੱਚ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹਨਾਂ ਨੇ ਕਰਨਾ। ਪਰ ਵਿਅਕਤੀ ਦੇ ਤੌਰ ਤੇ ਮੈਂ ਤੁਹਾਨੂੰ ਇਹ ਸੁਝਾਅ ਦੇਣਾ ਚਾਹਾਂਗਾ ਤੇ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਮੈਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ, ਕੰਜ਼ਿਊਮਰ ਵੈਲਫੇਅਰ ਐਸੋਸੀਏਸ਼ਨ ਦਾ ਖਾਸ ਕਰਕੇ, ਕਿ ਉਹਨਾਂ ਨੇ ਮੈਨੂੰ ਤੁਹਾਡੇ ਸਾਹਮਣੇ ਆਉਣ ਦਾ ਮੌਕਾ ਦਿੱਤਾ। ਧੰਨਵਾਦ।
ਪ੍ਰਧਾਨ ਜੀ ਨੂੰ ਮੇਰੀ ਬੇਨਤੀ ਹੈ ਕਿ ਉਹ ਅੱਜ ਦਾ ਜੋ ਅਵਾਰਡ ਪ੍ਰੈਜੈਂਟੇਸ਼ਨ ਸੈਰੇਮਨੀ ਹੈ, ਉਸ ਸੰਬੰਧੀ ਅਵਾਰਡ ਕੀ ਹੈ, ਅਵਾਰਡ ਦੇ ਵਿੱਚ ਕੀ ਕੁਝ ਦਿੱਤਾ ਜਾ ਰਿਹਾ ਹੈ।
ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਬਹੁਤ ਤੁੱਛ ਅਸੀਂ ਭੁੱਲਰ ਸਾਹਿਬ ਨੂੰ ਸਨਮਾਨਿਤ ਕਰਨਾ ਚਾਹੁੰਦੇ ਹਾਂ। ਇੱਕ ਟੋਕਨ ਹੈ, ਅਵਾਰਡ ਦਾ ਇੱਕ ਟੋਕਨ ਹੈ। ਉਹਨਾਂ ਦੀ ਐਪਰੀਸ਼ੀਏਸ਼ਨ ਨੂੰ ਅਸੀਂ ਐਕਨੋਲਜ ਕਰਦੇ ਹਾਂ ਤੇ ਸੁਸਾਇਟੀ ਸਾਰੀ ਐਕਨੋਲਜ ਕਰਦੀ ਉਹਨਾਂ ਦੀ ਪਰਫੋਰਮੈਂਸ ਨੂੰ, ਐਜ਼ ਅ ਜਰਨਲਿਸਟ ਉਹਨਾਂ ਦੇ ਵਰਕ ਨੂੰ। ਇਸ ਕਰਕੇ ਅਵਾਰਡ ਦੀ ਰਕਮ ਕੋਈ ਮੈਟਰ ਨਹੀਂ ਕਰਦੀ, ਨਾ ਹੀ ਉਹਦਾ ਮੈਂਸ਼ਨ ਕਰਨਾ ਹੀ ਕੋਈ ਮੈਟਰ ਕਰਦਾ। ਚਰਨਜੀਤ ਵਾਂਗੂ ਹੋਰ ਜਿਹੜੇ ਚਰਨਜੀਤ ਵਰਗੇ ਵਿਚਾਰਾਂ ਵਾਲੇ, ਚਰਨਜੀਤ ਵਰਗੇ ਟੈਂਡੈਂਸੀ ਵਾਲੇ ਹੋਰ ਬੰਦੇ ਨੇ, ਹੋਰ ਪੱਤਰਕਾਰ ਨੇ, ਉਹ ਇਸ ਤੋਂ ਵੀ ਵਧੀਆ ਕੰਮ ਕਰਨ। ਸਾਡੀ ਇਹੀ ਇੱਛਾ ਹੈ, ਇਹੀ ਦੁਆ ਹੈ। ਸਾਡੇ ਦੋਸਤ ਵਾਸਤੇ ਸਾਡੀ ਇਹ ਦੁਆ ਹੈ ਕਿ ਉਹ ਨਿਰੰਤਰ ਆਪਦਾ ਜਿਹੋ ਜਿਹਾ ਉਹਦਾ ਸ਼ਲਾਘਾਯੋਗ ਕੰਮ ਹੁਣ ਤੱਕ ਹੈ, ਉਹਦੇ ਵਿੱਚ ਨਿਰੰਤਰਤਾ ਬਣਾਈ ਰੱਖੇ। ਮੈਂ ਹੁਣ ਬੇਨਤੀ ਕਰਦਾ ਪ੍ਰਧਾਨਗੀ ਮੰਡਲ ਵਿੱਚ
ਮੇਹਰ ਸਿੰਘ ਜੀ।
ਜਿਨ੍ਹਾਂ ਵੱਲੋਂ ਅਣਥੱਕ ਮਿਹਨਤ ਨਾਲ, ਮਾਇਕ ਸਹਾਇਤਾ ਦੇ ਨਾਲ ਅੱਜ ਦਾ ਟਾਈਮ ਟੇਬਲ ਦਿੱਤਾ ਹੈ। ਮੈਂ ਪ੍ਰੈਜ਼ੀਡੀਅਮ ਨੂੰ ਬੇਨਤੀ ਕਰਾਂਗਾ ਕਿ ਸ਼੍ਰੀ ਬਲਜੀਤ ਸਿੰਘ ਖੀਵਾ ਜੀ, ਜੋ ਮਾਲਕ ਨੇ ਚਨਾਬ ਗਰੁੱਪ ਆਫ ਐਜੂਕੇਸ਼ਨ ਦੇ, ਉਹਨਾਂ ਨੂੰ ਵੀ ਇੱਕ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕਰਨ।
ਹਾਂਜੀ, ਇੱਧਰ ਜੀ।
ਡਾਕਟਰ ਹਰਬਾਗ ਸਿੰਘ ਜੀ, ਪ੍ਰੋਫੈਸਰ ਨਿਊਰੋਲੋਜੀ ਡਿਪਾਰਟਮੈਂਟ, ਸਰਕਾਰੀ ਰਜਿੰਦਰਾ ਕਾਲਜ ਪਟਿਆਲਾ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਕੰਜ਼ਿਊਮਰਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਇੱਕ ਯਾਦਗਾਰੀ ਚਿੰਨ੍ਹ ਪ੍ਰਾਪਤ ਕਰਨ ਦੀ ਖੇਚਲ ਕਰਨ।
ਬਹੁਤ ਹੀ ਆਦਰਯੋਗ ਮੁੱਖ ਮਹਿਮਾਨ ਡਾਕਟਰ ਹਰਬਾਗ ਜੀ, ਕੰਜ਼ਿਊਮਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ, ਅਹੁਦੇਦਾਰ ਔਰ ਇਸ ਸਮਾਗਮ ਵਿੱਚ ਪਹੁੰਚੇ ਸਾਰੇ ਸੂਝਵਾਨ ਸੱਜਣੋ, ਮੈਂ ਕੋਈ ਵਕਤਾ ਤਾਂ ਹੈ ਨਹੀਂ ਔਰ ਨਾ ਮੈਂ ਕਦੇ ਬਹੁਤਾ ਸਟੇਜ ਤੋਂ ਬੋਲਿਆ ਹੈਗਾ। ਬੇਤਾਬ ਜੀ ਨੂੰ ਮੇਰੀ ਤਿੰਨ ਚਾਰ ਮੁਲਾਕਾਤਾਂ ਬੇਤਾਬ ਜੀ ਨਾਲ ਹੋਈਆਂ ਨੇ ਔਰ ਉਸ ਤੋਂ ਬਾਅਦ ਬਲਵੰਤ ਜੀ ਨਾਲ ਉਹਨਾਂ ਬਾਰੇ ਗੱਲਬਾਤ ਹੋਣੀ। ਮੈਨੂੰ ਟੋਟਲ ਇਹ ਲੱਗਦਾ ਕਿ ਉਹ ਜਿਸ ਤਰ੍ਹਾਂ ਆਪਣਾ ਸਮਾਜ ਦੇ ਵਿੱਚ ਬਣਿਆ ਹੋਇਆ ਕਿ ਹਰ ਆਦਮੀ ਇੱਕ ਅਹੁਦੇ ਨਾਲ ਜਾਣਿਆ ਜਾਂਦਾ ਹੈ, ਪਰ ਉਹ ਇੱਕ ਚੰਗੇ ਇਨਸਾਨ ਸੀ ਜਿਨ੍ਹਾਂ ਨੇ ਅਹੁਦੇ ਦਾ ਵਕਾਲਤ ਕਰਦੇ ਸੀ ਤਾਂ ਵਕਾਲਤ ਦਾ ਮਾਣ ਵਧਾਇਆ। ਉਹ ਸਾਡੇ ਵਿੱਚ ਨਹੀਂ ਰਹੇ। ਅਫਸੋਸ ਹੈ ਕਿ ਇਹੋ ਜਿਹੇ ਸੱਜਣਾਂ ਦੀ, ਇਹੋ ਜਿਹੇ ਚੰਗੇ ਅਗਵਾਈ ਕਰਨ ਵਾਲਿਆਂ ਦੀ ਸਮਾਜ ਨੂੰ ਹਮੇਸ਼ਾ ਲੋੜ ਰਹਿੰਦੀ ਹੈ। ਔਰ ਮੈਂ ਇਹ ਫਖਰ ਮਹਿਸੂਸ ਕਰਦਾ, ਮਾਣ ਮਹਿਸੂਸ ਕਰਦਾ ਕਿ ਜੋ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਇਸ ਮਾਣ ਸਨਮਾਨ ਦੀ ਸ਼ੁਰੂਆਤ ਕੀਤੀ ਹੈ ਬੇਤਾਬ ਜੀ ਦੇ ਨਾਮ ਤੇ, ਕਿ ਉਹਦੇ ਲਈ ਮੈਨੂੰ ਰਿਕੋਗਨਾਈਜ਼ ਕੀਤਾ ਗਿਆ। ਅਵਾਰਡ ਨਹੀਂ ਵੱਡੀ ਗੱਲ, ਵੱਡੀ ਗੱਲ ਇਹ ਹੈ ਕਿ ਕੋਈ ਆਦਮੀ ਤੁਹਾਡੇ ਬਾਰੇ ਕੋਈ ਸੋਚ ਰੱਖਦਾ ਹੈ। ਮੈਂ ਤਾਂ ਬਲਵੰਤ ਜੀ ਨੂੰ ਕਿਹਾ ਸੀ ਜਿਸ ਦਿਨ ਇਹਨਾਂ ਫੋਨ ਗਿਆ ਕਿ ਜਦੋਂ ਤੁਸੀਂ ਸੋਚਿਆ ਤਾਂ ਮੈਂ ਆਪਣੇ ਆਪ ਨੂੰ, ਮੈਂ ਤਾਂ ਉਹਦੀ ਸਨਮਾਨਿਤ ਹੋ ਗਿਆ ਸੀ।
ਅਵਾਰਡ ਨਾਲ ਕੋਈ ਖਾਸ ਕਰਕੇ ਮੈਨੂੰ ਇਹ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਇਨਸਾਨ ਇਸ ਸੰਸਥਾ ਨਾਲ ਜੁੜੇ ਹੋਏ ਨੇ, ਡਾਕਟਰ ਸਾਹਿਬ ਹੋ ਰਹੇ ਨੇ, ਹੋਰ ਸੱਜਣ ਨੇ, ਬਲਵੰਤ ਜੀ ਨੇ, ਇੱਕ ਵਧੀਆ ਲੋਕ ਇਕੱਠੇ ਹੋਏ ਨੇ ਇੱਕ ਪਲੇਟਫਾਰਮ 'ਤੇ। ਇਹਨਾਂ ਲੋਕਾਂ ਦੇ ਕੋਲੋਂ, ਇਹਨਾਂ ਇਨਸਾਨਾਂ ਦੇ ਕੋਲੋਂ ਇਹ ਮਾਣ ਪ੍ਰਾਪਤ ਕਰਨਾ, ਇਹ ਮੇਰੇ ਲਈ ਮੈਂ ਚੰਗੀ ਗੱਲ ਸਮਝਦਾ, ਵੱਡੀ ਗੱਲ ਸਮਝਦਾ। ਇਹਨਾਂ ਦਾ ਬੜੱਪਨ ਹੈ ਕਿ ਮੇਰੀ ਚੋਣ ਕੀਤੀ ਹੈ। ਵੈਸੇ ਤਾਂ ਸਮਾਜ ਦੇ ਵਿੱਚ ਕੋਈ ਇਹ ਨਹੀਂ ਕਿ ਮੈਂ ਕੋਈ ਬਹੁਤਾ ਕਰ ਰਿਹਾ ਹੈਗਾ, ਪਰ ਸਮਾਜ ਦੇ ਵਿੱਚ ਸਮਾਂ ਹੀ ਇੱਦਾਂ ਦਾ ਬਣ ਗਿਆ ਹੈ, ਇੱਦਾਂ ਦਾ ਯੁੱਗ ਆ ਗਿਆ ਹੈਗਾ ਕਿ ਜਿਹੜਾ ਵੀ ਕੋਈ ਆਦਮੀ ਆਪਦੀ ਡਿਊਟੀ ਠੀਕ ਪਰਫੋਰਮ ਕਰਦਾ ਹੈ, ਉਹ ਐਕਸਟਰਾ ਆਰਡੀਨਰੀ ਲੱਗਣ ਲੱਗ ਜਾਂਦਾ ਹੈ, ਜਲਦੀ ਉਹ ਐਕਸਟਰਾ ਆਰਡੀਨਰੀ ਜਾਪਣ ਲੱਗ ਪੈਂਦਾ ਹੈ। ਤਾਂ ਮੈਂ ਵੀ ਜਿੰਨੀ ਕੁ ਆਪਣੀ ਡਿਊਟੀ, ਕੋਈ ਮੇਰਾ ਅਹਿਸਾਨ ਤਾਂ ਹੈ ਨਹੀਂ, ਮੇਰਾ ਅਖਬਾਰ ਨੇ ਮੈਨੂੰ ਇੱਕ ਡਿਊਟੀ ਦਿੱਤੀ ਹੈ, ਮੇਰਾ ਕਿੱਤਾ ਹੈ, ਉਹ ਕੰਮ ਕਰਨਾ ਮੇਰੀ ਇੱਕ ਜ਼ਿੰਮੇਵਾਰੀ ਹੈ। ਇਹ ਠੀਕ ਹੈ, ਇਸ ਕਿੱਤੇ ਦੇ ਵਿੱਚ ਹੋਰ ਤਰ੍ਹਾਂ ਦਾ ਗਲੈਮਰ ਹੁੰਦਾ ਹੈ ਔਰ ਇਹ ਕਿੱਤਾ ਜੇ ਕਿੱਤੇ ਦੇ ਤੌਰ 'ਤੇ, ਇੱਕ ਜ਼ਿੰਮੇਵਾਰੀ ਦੇ ਤੌਰ 'ਤੇ ਕਰਨਾ ਹੋਵੇ ਤਾਂ ਬਹੁਤ ਖਤਰਨਾਕ ਵੀ ਹੈ, ਬਹੁਤ ਚੁਣੌਤੀਆਂ ਵਾਲਾ ਵੀ ਹੈਗਾ। ਇਹਦੇ ਵਿੱਚ ਮੇਰਾ ਆਪਣਾ ਜਿਹੜਾ ਨਿੱਜੀ ਐਕਸਪੀਰੀਅੰਸ ਹੈਗਾ ਹੈ ਕਿ ਇਨਫੋਰਮੇਸ਼ਨ ਕਿਸੇ ਨਾ ਕਿਸੇ ਸਰੋਤ ਤੋਂ ਤਾਂ ਪੱਤਰਕਾਰ ਕੋਲ ਆਉਂਦੀ ਹੈ, ਜਿਹੜੀ ਅੱਗੇ ਅਖਬਾਰ ਦੇ ਥਰੂ ਸਮਾਜ ਤੱਕ ਪਹੁੰਚਦੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਮੈਂ ਆਪ ਤਾਂ ਨਹੀਂ ਦੇਖਿਆ, ਪਰ ਸੁਣਿਆ ਹੈਗਾ ਕਿ ਅੱਜ ਤੋਂ 20-25 ਸਾਲ ਪਹਿਲਾਂ ਜਿਹੜੀ ਅਸਲੀ ਇਨਫੋਰਮੇਸ਼ਨ ਦੇ ਸਰੋਤ ਸੀ, ਉਹ ਅੱਜ ਨਹੀਂ ਹੈਗੇ। ਮੈਂ ਬਠਿੰਡਾ ਦੇ ਮਿਨੀ ਸੈਕਟਰੀਏਟ ਜਦੋਂ ਜਾਂਦਾ ਤਾਂ ਮੈਂ ਕਿਸੇ ਵੀ ਦਫ਼ਤਰ ਜਾਂਦਾ ਤਾਂ ਮੇਰੇ ਬਾਰੇ ਕਿ ਇਮੇਜ ਬਣ ਗਿਆ ਹੈਗਾ ਕਿ ਚਾਹੇ ਉਹ ਕਹਿੰਦੇ ਨੇ ਕਿ ਪੱਤਰਕਾਰ ਦੇ ਤੌਰ 'ਤੇ ਮੈਨੂੰ ਜਾਣਦੇ ਨੇ, ਦੋਸਤ ਵੀ ਹੁੰਦੇ ਨੇ, ਪਰ ਉਹ ਆਪਣੀਆਂ ਨਾਲ ਦੀ ਨਾਲ ਜਿਹੜੀਆਂ ਫਾਈਲਾਂ ਟੇਬਲ 'ਤੇ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਪਾਸੇ ਕਰਨਾ ਸ਼ੁਰੂ ਕਰ ਦਿੰਦੇ ਆ। ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਕਿ ਮੈਂ ਤੁਹਾਡੀ ਫਾਈਲ ਚੱਕ ਕੇ ਤਾਂ ਨਹੀਂ ਲੈ ਜਾਵਾਂਗਾ। ਤਾਂ ਬਹੁਤੇ ਮਿੱਤਰ ਇਹ ਵੀ ਕਹਿ ਦਿੰਦੇ ਆ ਕਿ ਆਪਾਂ ਆਫਿਸ ਤੋਂ ਬਾਹਰ ਮਿਲ ਲਿਆ ਕਰੀਏ ਤਾਂ ਅੱਛੀ ਗੱਲ ਹੈ। ਇੱਕ ਪੈਨਿਕ ਕ੍ਰੀਏਟ ਹੋ ਗਿਆ, ਕਿਸੇ ਡਿਪਾਰਟਮੈਂਟ 'ਚ ਕੀ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ, ਚੰਗਾ ਹੋ ਰਿਹਾ, ਮਾੜਾ ਹੋ ਰਿਹਾ ਹੈ, ਉਹਦਾ ਸਰੋਤ ਤਾਂ ਉਹੀ ਹੋ ਸਕਦਾ ਜਿਹੜਾ ਉਸ ਡਿਪਾਰਟਮੈਂਟ ਦੇ ਵਿੱਚ ਬੈਠਾ ਹੈਗਾ। ਮੈਂ ਦਿਆ ਕਰਾਂਗਾ। ਮੈਂ ਉਹਨੂੰ ਸਮਝਾਇਆ ਕਿ ਤੇਰੀ ਨਵੀਂ ਜੌਬ ਹੈਗੀ ਹੈ ਤੇ ਤੇਰਾ ਪ੍ਰੋਬੇਸ਼ਨ ਪੀਰੀਅਡ ਹੈਗਾ ਤੇ ਤੇਰਾ ਨੁਕਸਾਨ ਹੋ ਸਕਦਾ ਹੈ। ਤਾਂ ਉਹਦੀ ਡਿਊਟੀ ਇੱਕ ਐਸੀ ਥਾਂ ਤੇ ਲੱਗੀ ਕਿ ਜਿੱਥੇ ਸਾਰੀ ਇਨਫੋਰਮੇਸ਼ਨ ਗਵਰਨਮੈਂਟ ਦੀ ਆਉਂਦੀ ਸੀਗੀ, ਕਿਉਂਕਿ ਜਦੋਂ ਵੀ ਸਟਾਰਟਿੰਗ 'ਚ ਮਿਨੀ ਸੈਕਟਰੀਏਟ ਚਲਾਇਆ ਜਾਂਦਾ ਹੈਗਾ ਤਾਂ ਜਿੱਥੇ ਡਾਕ ਰਸੀਟ ਕੀਤੀ ਜਾਂਦੀ ਹੈ ਤਾਂ ਉਹ ਸੀਟ ਦੇ ਦਿੱਤੀ ਜਾਂਦੀ ਹੈ ਸਟਾਰਟਿੰਗ ਦੇ ਵਿੱਚ। ਤਾਂ ਉਹਨੇ ਮੈਨੂੰ ਕਿਹਾ ਕਿ ਤੁਸੀਂ ਆਇਆ ਕਰੋ। ਮੈਂ ਕਿਹਾ ਵੀ ਇਹ ਰਿਸਕੀ ਕੰਮ ਹੈਗਾ, ਵੀ ਤੈਨੂੰ ਲੱਗਦਾ ਹੈ ਕਿ ਆਇਆ ਕਰੋ, ਇਨਫੋਰਮੇਸ਼ਨ ਲੈ ਜਾਇਆ ਕਰੋ ਤੇ ਛਪ ਜਾਇਆ ਕਰੇਗੀ।
ਤੇ ਚਲੋ ਉਹਨੇ ਜਿੱਦ ਕੀਤੀ ਤੇ ਮੈਂ ਉਹਦੇ ਕੋਲੇ ਸਿਰਫ 4 ਕੁ ਦਿਨ ਹੀ ਜਾ ਸਕਿਆ ਤੇ ਪੰਜਵੇਂ ਦਿਨ ਉਸ ਨੂੰ ਡਿਪਟੀ ਕਮਿਸ਼ਨਰ ਨੇ ਬੁਲਾ ਕੇ ਉਹਨੂੰ ਤਾੜਨਾ ਕਰ ਦਿੱਤੀ ਕਿ ਅੱਗੇ ਤੋਂ ਤੇਰੇ ਕੋਲ ਜੇ ਕੋਈ ਚਰਨਜੀਤ ਭੁੱਲਰ ਬੈਠਾ ਦੇਖ ਗਿਆ ਤਾਂ ਫਿਰ ਤੂੰ ਆਪਣਾ ਨੌਕਰੀ ਬਾਰੇ ਵਿਚਾਰ ਕਰ। ਉਹ 4 ਦਿਨਾਂ ਦੇ ਵਿੱਚ ਕੀ ਹੈ ਕਿ ਜਿਹੜੀ ਇਨਫੋਰਮੇਸ਼ਨ ਆਇਆ ਕਿ ਲਗਾਤਾਰ 5-6 ਦਿਨ ਖਬਰਾਂ ਲੱਗੀਆਂ ਤਾਂ ਡਿਪਟੀ ਕਮਿਸ਼ਨਰ ਲੱਗਿਆ ਕਿ ਜਿਹੜੀ ਚਿੱਠੀ ਮੇਰੇ ਕੋਲ ਆਉਂਦੀ ਨਹੀਂ, ਪਹਿਲਾਂ ਅਖਬਾਰ ਛਪ ਜਾਂਦੀ ਹੈ। ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਸਾਡੇ ਸਰੋਤ ਹੈਗੇ ਨੇ ਪੱਤਰਕਾਰਤਾ ਦੇ। ਮੈਨੂੰ ਇਹ ਲੱਗਦਾ ਹੈ ਕਿ ਪਹਿਲਾਂ ਜਿਹੜੇ ਲੋਕ ਸੂਚਨਾਵਾਂ ਦਿੰਦੇ ਸੀ ਉਹ ਸਮਾਜ ਦੇ ਭਲੇ ਲਈ ਦਿੰਦੇ ਸੀ, ਪਰ ਅੱਜ ਜਿਹੜੀਆਂ ਪੱਤਰਕਾਰਾਂ ਨੂੰ ਕੋਈ ਸੂਚਨਾਵਾਂ ਜੇ ਪਹੁੰਚਦੀ ਵੀ ਹੈ, ਮਿਸਾਲ ਦੇ ਤੌਰ ਤੇ ਕਿਸੇ ਡਿਪਾਰਟਮੈਂਟ ਦੇ ਵਿੱਚ ਇੱਕ ਸੀਟ ਲਈ ਲੜਾਈ ਹੋ ਗਈ ਦੋ ਮੁਲਾਜ਼ਮਾਂ ਦੀ, ਬੌਸ ਦੀ ਮੁਲਾਜ਼ਮ ਨਾਲ ਹੋ ਗਈ ਹੈ, ਉਸ ਅੜਪਸ ਦੇ ਵਿੱਚ ਜਾਂ ਉਸ ਤਕਰਾਰ ਦੇ ਵਿੱਚ ਤਾਂ ਇਨਫੋਰਮੇਸ਼ਨ ਪੱਤਰਕਾਰ ਤੱਕ ਪਹੁੰਚ ਜਾਂਦੀ ਹੈ, ਪਰ ਉਸ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਦੋਂ ਬੜੇ ਥੋਕ ਦੇ ਵਿੱਚ ਟਿਊਬਵੈੱਲ ਕਨੈਕਸ਼ਨ ਵੰਡੇ ਗਏ ਸੀ ਤੇ ਇਲਜ਼ਾਮ ਇਹ ਲੱਗਦਾ ਸੀ ਕਿ ਜਿਹੜੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਹੈ ਕੈਪਟਨ ਅਮਰਿੰਦਰ ਦੇ ਕਾਫੀ ਨੇੜੇ ਨੇ, ਵੀ ਉਹਨਾਂ ਨੇ ਇਹ ਕਨੈਕਸ਼ਨ ਵੇਚੇ ਨੇ। ਤਾਂ ਮੈਨੂੰ ਅਚਾਨਕ ਇੱਕ ਬੰਦੇ ਦਾ ਫੋਨ ਆਇਆ ਕਿ ਜਿਹੜਾ ਚੇਅਰਮੈਨ ਦੇ ਨੇੜੇ ਸੀ ਕਿ ਚੇਅਰਮੈਨ ਸਾਹਿਬ ਨੇ ਮੇਰੇ ਤੇ ਅਟੈਕ ਕਰ ਦਿੱਤਾ ਤੇ ਮੇਰੇ ਕੋਲ ਬਹੁਤ ਅਹਿਮ ਜਾਣਕਾਰੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਅਸੀਂ ਕਿੱਥੇ ਕਿੱਥੇ ਕਨੈਕਸ਼ਨ ਕਿੰਨੇ ਕਿੰਨੇ ਪੈਸਿਆਂ 'ਚ ਵੇਚੇ ਨੇ। ਤਾਂ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਇਹ ਫੌਰੀ ਜਿਹੜੀ ਕੋਈ ਬੰਦਾ ਦੱਸ ਰਿਹਾ ਹੁੰਦਾ ਕਿ ਉੱਥੋਂ ਜਿੰਨੀ ਵੀ ਰਿਸੀਵ ਕੀਤੀ ਜਾਂਦੀ ਹੈ ਉਹ ਇਨਫੋਰਮੇਸ਼ਨ ਰਿਸੀਵ ਕਰ ਲਓ, ਬਾਅਦ 'ਚ ਪਤਾ ਨਹੀਂ ਹੁੰਦਾ ਕਿ 10 ਮਿੰਟ ਬਾਅਦ ਹਾਲਾਤ ਕੀ ਬਣ ਜਾਣੇ ਨੇ। ਤਾਂ ਉਸ ਬੰਦੇ ਨੇ ਜਿਸ ਟਾਈਮ ਉਹ ਪਿੰਡ ਤੋਂ ਸਿਵਲ ਹਸਪਤਾਲ ਬਠਿੰਡਾ ਤੱਕ ਪਹੁੰਚਿਆ ਤਾਂ ਉੱਥੋਂ ਉਹਨੇ ਜਿੰਨਾ ਕੁ ਫੋਨ ਤੇ ਮੈਨੂੰ ਦੱਸਿਆ ਮੈਂ ਰਿਸੀਵ ਕੀਤਾ। ਮੈਂ 10-15 ਮਿੰਟ ਬਾਅਦ ਜਦੋਂ ਹਸਪਤਾਲ ਉਹਦੇ ਕੋਲ ਗਿਆ ਕਿ ਮੈਨੂੰ ਇਹ ਸੀ ਕਿ ਤੱਤੀ ਤੱਤੀ ਇਨਫੋਰਮੇਸ਼ਨ ਆ ਸਕਦੀ, ਉਸ ਤੋਂ ਬਾਅਦ ਤਾਂ ਕਈ ਵਾਰੀ ਕੋਈ ਮੁਸ਼ਕਲ ਬਣ ਜਾਂਦਾ ਹੈ। ਤਾਂ ਉਦੋਂ ਤੱਕ ਉਹ ਚੇਅਰਮੈਨ ਨੇ ਉਹਦੇ ਨਾਲ ਆਉਂਦੇ ਆਉਂਦੇ ਪੈਚ ਅਪ ਕਰ ਲਿਆ ਸੀ। ਤਾਂ ਜਦੋਂ ਤੱਕ ਮੈਂ ਪਹੁੰਚਿਆ ਤਾਂ ਉਹਨੇ ਕਿਹਾ ਕਿ ਜੀ ਜੋ ਮੈਂ ਕਿਹਾ ਤੇ ਉਹ ਮੈਂ ਸਿਰਫ ਐਵੇਂ ਗਲਤ ਕਹਿ ਬੈਠਾ ਤੇ ਉਹ ਇਨਫੋਰਮੇਸ਼ਨ ਦਾ ਜਿਹੜਾ ਰਾਹ ਹੈ, ਰਸਤਾ ਹੈ, ਉਹ ਬੰਦ ਹੋ ਗਿਆ। ਇਸ ਕਰਕੇ ਸਮਾਜ ਦੇ ਵਿੱਚ ਜਿੰਨੀ ਵੀ ਇਨਫੋਰਮੇਸ਼ਨ ਆਉਂਦੀ ਹੈ, ਖਾਸ ਕਰਕੇ ਸਾਡੇ ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ, ਉਹ ਆਪਸੀ ਤਕਰਾਰਬਾਜ਼ੀ ਦੇ ਵਿੱਚੋਂ ਆ ਸਕਦੀ ਹੈਗੀ ਹੈ। ਅੱਜ ਤੱਕ ਮੇਰੇ ਕੋਲੇ ਰੇਅਰ ਮੌਕਾ ਹੈ ਕੋਈ ਇਹ ਕਿਹਾ ਹੋਵੇਗਾ ਕਿਸੇ ਨੇ ਕਿ ਮੈਂ ਸਮਾਜ ਦੇ ਭਲੇ ਲਈ ਇਹ ਇਨਫੋਰਮੇਸ਼ਨ ਦੇ ਰਿਹਾ ਤੁਹਾਨੂੰ। ਹਰ ਬੰਦੇ ਦਾ ਆਪਣਾ ਇੱਕ ਜਿਹੜੀ ਸਮਾਜ ਦੇ ਭਲੇ ਲਈ ਹੈ ਉਹ ਅਸੀਂ ਅੱਗੇ ਉਸ ਨੂੰ ਪਬਲਿਸ਼ ਕਰ ਦਿੰਦੇ ਹਾਂ। ਤਾਂ ਹੁਣ ਜਿਹੜਾ ਅੱਗੇ RTI ਦਾ ਜ਼ਰੀਆ ਇੱਕ ਵਧੀਆ ਮਿਲ ਗਿਆ ਸੀ, ਜਿਸ ਟਾਈਮ ਇਹ ਐਕਟ ਬਣਿਆ 2006 ਦੇ ਵਿੱਚ, ਤਾਂ ਸਾਨੂੰ ਇਹ ਕਾਫੀ ਸੌਖਾ ਹੋ ਗਿਆ, 100% ਮਿਲ ਜਾਂਦੀ ਸੀ। ਹੁਣ ਸਿਰਫ 20% ਇਨਫੋਰਮੇਸ਼ਨ ਹੈ ਜਿਹੜੀ ਉਹ RTI ਦੇ ਵਿੱਚ ਮਿਲਦੀ ਹੈ।
ਬਾਕੀ ਜਿਹੜੀਆਂ ਚੁਣੌਤੀਆਂ ਵਾਲੀ ਗੱਲ ਹੈ, ਚੁਣੌਤੀਆਂ ਤਾਂ ਪੈਰ ਪੈਰ ਤੇ ਹੁੰਦੀਆਂ। ਮੇਰਾ ਛੋਟਾ ਬ੍ਰਦਰ ਮੈਨੂੰ ਰੋਜ਼ ਫੋਨ ਕਰਦਾ ਹੁੰਦਾ ਸੁਬਾਹ। ਥੋੜ੍ਹੇ ਦਿਨ ਪਹਿਲਾਂ ਗਨਮੈਨਾਂ ਵਾਲੀ ਖਬਰ ਲੱਗੀ ਕਿ ਐਸਐਸਪੀ ਬਠਿੰਡਾ ਦੇ ਨਾਲ 22 ਗਨਮੈਨ ਹੈ ਤੇ ਆਈਜੀ ਨਾਲ 23 ਗਨਮੈਨ ਹੈ ਤੇ ਇਸ ਤਰ੍ਹਾਂ ਡੀਆਈਜੀ ਨਾਲ ਜਿਹੜੇ ਹੈਗੇ ਨੇ ਉਹ 21 ਗਨਮੈਨ ਹੈਗੇ ਨੇ। ਤਾਂ ਮੈਨੂੰ ਕਹਿੰਦਾ ਵੀ ਇਹ ਤਿੰਨਾਂ ਨਾਲ ਹੀ ਇਕੱਠੇ ਰਹਿ ਲਿਆ। ਅਸੀਂ ਤਾਂ ਰੋਜ਼ ਦੁਸ਼ਮਣ ਹੈ ਜਿਹੜੇ ਨਿੱਤ ਬਣਦੇ ਨੇ। ਜੇ ਤੁਸੀਂ ਪੱਤਰਕਾਰਤਾ ਕਰਨੀ ਹੈ, ਨਹੀਂ ਤੁਹਾਡੇ ਦੋਸਤ ਕਿੰਨੇ ਮਰਜ਼ੀ ਤੁਸੀਂ ਉਹਨਾਂ ਬਣਾ ਸਕਦੇ ਹੈਗੇ। ਜੇ ਤੁਸੀਂ ਆਪਣੇ ਕਿੱਤੇ ਪ੍ਰਤੀ ਸਮਰਪਿਤ ਹੋ ਔਰ ਇਮਾਨਦਾਰੀ ਨਾਲ ਨਿਭਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਮੈਨੂੰ ਲੱਗਦਾ ਕਿ ਮੈਂ ਤਾਂ ਨਿੱਤ ਮੇਰਾ ਮੈਨੂੰ ਚਾਹੇ ਮੂੰਹ ਤੇ ਕੋਈ ਕੁਛ ਮਰਜ਼ੀ ਪ੍ਰਸ਼ੰਸਾ ਕਰੀ ਜਾਵੇ, ਕੁਛ ਕਹੀ ਜਾਵੇ, ਪਰ ਅੰਦਰੋਂ ਹਰ ਕੋਈ ਔਖਾ ਹੁੰਦਾ ਹੈ। ਕੋਈ ਜਿਸ ਦੀ ਵੀ ਕੋਈ ਅਸੀਂ ਖਬਰ ਲਾਉਂਦੇ ਹਾਂ, ਨੁਕਸਾਨ ਹੁੰਦਾ ਹੈ। ਇੱਕ 2006 ਦੇ ਵਿੱਚ ਖਬਰ ਅਸੀਂ ਪਬਲਿਸ਼ ਕੀਤੀ ਸੀਗੀ ਕਿ ਬਠਿੰਡਾ ਦੇ ਜਿਹੜੇ ਟੌਪ ਦੇ ਬੰਦੇ ਨੇ ਪੰਜ, ਉਦੋਂ ਪ੍ਰਾਪਰਟੀ ਦਾ ਕਾਫੀ ਬੂਮ ਸੀਗਾ। ਅਸੀਂ ਉਹਨਾਂ ਦੇ ਨੌਕਰਾਂ ਦੀ ਤਹਿਕੀਕਾਤ ਕੀਤੀ ਸੀ ਕਿ ਜਿਹੜੇ ਉਹਨਾਂ ਦੇ ਨੌਕਰ ਹੈ ਪੰਜਾਂ ਦੇ ਬੰਦਿਆਂ ਦੇ, ਵੀ ਉਹਨਾਂ ਦੇ ਨਾਂ ਤੇ ਪ੍ਰਾਪਰਟੀ ਕਿੰਨੀ ਹੈ। ਤੇ ਉਹ ਬੜਾ ਅਧੂਰਾ ਪਿਆ ਹੈਗਾ, ਤੇ ਮੈਨੂੰ ਕੰਪਲੀਟ ਕਰਨ ਦਾ ਮੌਕਾ ਦੇ ਦਿਓ। ਤੇ ਮੈਂ ਕਿਹਾ ਵੀ ਇਹ ਗੱਲ ਤੁਸੀਂ ਭੁੱਲ ਜਾਓ, ਜਿੰਨੀ ਡਿਊਟੀ ਹੈ ਮੈਂ ਤਾਂ ਉਹ ਪੂਰੀ ਕਰਨੀ ਹੈਗੀ, ਇਨਫੋਰਮੇਸ਼ਨ ਇਕੱਠੀ ਕੀਤੀ ਹੈ, ਮੈਂ ਭੇਜ ਦਿੱਤੀ ਹੈ, ਇਹ ਤੁਹਾਨੂੰ ਰੁਕਵਾਉਣੀ ਹੈ, ਕਰਨੀ ਹੈ, ਉਹ ਅਖਬਾਰ ਨਾਲ ਤੁਸੀਂ ਕਰ ਸਕਦੇ ਹੈਗੇ ਹੋ। ਫਿਰ ਮੈਨੂੰ ਉਹਨੇ ਇੱਕ ਆਫਰ ਦਿੱਤੀ ਕਿ ਬਠਿੰਡੇ 'ਚ ਕਿਤੇ ਵੀ ਕਿੰਨਾ ਮਰਜ਼ੀ ਵੱਡਾ ਪਲਾਟ ਤੁਸੀਂ ਲੈ ਸਕਦੇ ਹੋ। ਤੇ ਜਦੋਂ ਕੋਈ ਵੀ ਬਾਹ ਨਾ ਚੱਲੀ, ਫਿਰ ਉਹ ਸੁਬਾਹ ਸੁਬਾਹ ਮੇਰੇ ਘਰ ਆਇਆ 6 ਵਜੇ। ਤਾਂ ਮੈਨੂੰ ਆਉਣ ਸਾਰ ਮੈਨੂੰ ਬੈਠ ਕੇ ਕਹਿਣ ਲੱਗਿਆ ਕਿ ਮੇਰਾ ਸਾਢੂ ਮੈਨੂੰ ਕਿਹਾ ਕਰਦਾ ਸੀ ਕਿ ਮੈਂ ਸੁਸਾਈਡ ਕਰ ਲੂੰਗਾ, ਪਰ ਅਸੀਂ ਉਹਨੂੰ ਸੀਰੀਅਸਲੀ ਨਹੀਂ ਸੀ ਲੈਂਦੇ ਤੇ ਉਹਨੇ ਖੂਹ ਛਾਲ ਮਾਰੀ ਤੇ ਮਰ ਗਿਆ। ਉਹਨਾਂ ਦਿਨਾਂ 'ਚ ਕੰਧ ਤੇ ਲਿਖ ਕੇ ਕਹਿੰਦਾ ਕਾਫੀ ਸੁਸਾਈਡ ਹੋਏ ਸੀਗੇ। ਉਹ ਕਹਿੰਦਾ ਕਿ ਮੈਂ ਸੁਸਾਈਡ ਕਰਾਂਗਾ ਔਰ ਤੇਰਾ ਨਾਮ, ਤੇਰੇ ਪਰਿਵਾਰ ਦਾ ਨਾਮ ਲਿਖਾਂਗਾ ਉਸ ਤੇ, ਔਰ ਮੇਰਾ 100% ਕਹਿੰਦਾ ਮਨ ਬਣ ਚੁੱਕਾ ਕਿ ਮੈਂ ਸੁਸਾਈਡ ਕਰਨਾ ਹੈ। ਮੈਂ ਕਿਹਾ ਵੀ ਚਲੋ ਉਹ ਤੇਰੀ ਇੱਛਾ ਹੈਗੀ ਹੈ, ਮੈਂ ਆਪਣੀ ਡਿਊਟੀ ਨਿਭਾਈ ਹੈ। ਕਹਿੰਦਾ ਨਹੀਂ, ਕਈ ਕਈ ਵਾਰੀ ਐਂ ਵੀ ਲੱਗਦਾ ਕਿ ਬੱਚੇ ਰੁੱਲ ਜਾਣਗੇ, ਮਨ ਚ ਐਂ ਵੀ ਹੁੰਦਾ ਵੀ ਨਾ ਵੀ ਕਰਾਂ। ਮੈਂ ਕਿਹਾ ਵੀ ਉਹ ਤੁਹਾਡੀ ਇੱਛਾ ਹੈਗੀ ਹੈ। ਕਹਿੰਦਾ ਬੱਚਿਆਂ ਨੂੰ ਦੇਖ ਕੇ ਲੱਗਦਾ ਕਿ ਨਾ ਕਰਾਂ, ਪਰ ਤੁਸੀਂ ਖਬਰ ਰਹਿਣ ਦਿਓ। ਦੂਸਰਾ ਬੰਦਾ ਸੀ, ਉਹ ਟਰੱਕ ਯੂਨੀਅਨ ਵਾਲਾ ਸੀ, ਉਸਨੇ ਵੀ ਇਹ ਆਫਰ ਦੇਣ ਤੋਂ ਬਾਅਦ ਇਹ ਕਿਹਾ ਸੀ ਕਿ ਕਿੰਨੇ ਐਕਸੀਡੈਂਟ ਹੁੰਦੇ ਆ, ਕੀ ਹੁੰਦਾ ਸੜਕਾਂ ਤੇ, ਤੁਹਾਨੂੰ ਪਤਾ ਹੀ ਹੈ, ਇਹ ਉਹ ਹੈ। ਉਦੋਂ ਉਹਨਾਂ ਲੋਕਾਂ ਨੇ 3-4 ਦਿਨ ਮੇਰਾ ਪਿੱਛਾ ਵੀ ਕੀਤਾ ਸੀ ਔਰ ਐਸਐਸਪੀ ਨੇ ਮੈਨੂੰ ਇਹ ਗੱਲ ਬੁਲਾ ਕੇ ਕਹੀ ਵੀ ਸੀ ਕਿ ਥੋੜ੍ਹਾ ਤੁਹਾਨੂੰ ਆਪਣਾ ਖਿਆਲ ਰੱਖਣ ਦੀ ਲੋੜ ਹੈ, ਜੋ ਖਬਰ ਪਬਲਿਸ਼ ਹੋ ਚੁੱਕੀ ਸੀ ਔਰ ਉਹਨਾਂ ਦੇ ਪਰਚੇ ਵੀ ਹੋਏ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਮੇਰੀ ਡਿਊਟੀ ਤਾਂ ਸਿਰਫ ਖਬਰ ਲਾਉਣ ਤੱਕ ਸੀ, ਉਹਦੇ ਕੋਈ ਐਕਸ਼ਨ ਹੁੰਦਾ ਹੈ, ਨਹੀਂ ਹੁੰਦਾ, ਉਹ ਪ੍ਰਸ਼ਾਸਨ ਨੇ ਦੇਖਣਾ ਹੁੰਦਾ ਹੈ। ਤਾਂ ਇਸ ਕਿਸਮ ਦੀਆਂ ਚੁਣੌਤੀਆਂ ਤਾਂ ਜੇ ਤੁਸੀਂ ਕੰਮ ਕਰਨਾ ਹੈਗਾ ਤਾਂ ਪਹਿਲਾਂ ਤੈਅ ਹੀ ਹੁੰਦਾ ਹੈ, ਜਦੋਂ ਖਬਰ ਲਾ ਰਹੇ ਹੁੰਦੇ ਆ, ਕਿਹਦੀ ਲਾ ਰਹੇ।